M L A Kulwant Singh ਨੇ ਮੋਹਾਲੀ ਵਾਸੀਆਂ ਲਈ ਇੱਕ ਸ਼ਲਾਘਾਯੋਗ ਉਪਰਾਲਾ ਕੀਤਾ ਹੈ। ਮੋਹਾਲੀ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਤੇ ਕਾਬੂ ਪਾਉਣ ਲਈ ਸੜਕੀ ਦੁਰਘਟਨਾਵਾਂ ਨੂੰ ਰੋਕਣ ਤੇ ਆਮ ਸ਼ਹਿਰ ਵਾਸੀਆਂ ਦੀ ਲੁੱਟਾਂ ਖੋਹਾਂ, ਚੋਰੀ, ਹੁੱਲੜਬਾਜ਼ੀ ਅਤੇ ਬੀਬੀਆਂ ਨਾਲ ਬਦਤਮੀਜ਼ੀ ਕਰਨ ਵਾਲੇ ਅਨਸਰਾਂ ਤੇ ਕਾਬੂ ਪਾਉਣ ਲਈ ਸ਼ਹਿਰ ਵਿੱਚ ਅਠਾਰਾਂ ਰੋਡ ਜੰਕਸ਼ਨਾਂ ਤੇ ਚਾਰ ਸੌ ਪੰਜ ਹਾਈ ਰੈਜ਼ੋਲੂਸ਼ਨ ਕੈਮਰੇ ਲਗਾਏ ਜਾਣਗੇ ਅਤੇ ਏਅਰਪੋਰਟ ਰੋਡ ਤੇ ਦੋ ਥਾਵਾਂ ਤੇ ਵਾਹਨਾਂ ਵੱਲੋਂ ਸਪੀਡ ਲਿਮਿਟ ਦੀ ਉਲੰਘਣਾ ਦਾ ਪਤਾ ਲਗਾਉਣ ਲਈ ਸਿਸਟਮ ਲਗਾਏ ਜਾਣ ਵਾਲੇ ਪ੍ਰੋਜੈਕਟਾਂ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਮੌਕੇ ਬੋਲਦੇ ਹੋਏ ਵਿਧਾਇਕ ਕੁਲਵੰਤ ਸਿੰਘ ਨੇ ਕਿਹਾ ਕਿ ਇਸ ਪ੍ਰੋਜੈਕਟ ਤੇ ਸਤਾਰਾਂ ਦਸ਼ਮਲਵ ਸੱਠ ਕਰੋੜ ਰੁਪਏ ਖਰਚਾ ਆਵੇਗਾ, ਜਿਸ ਵਿੱਚੋਂ ਸੂਬਾ ਸਰਕਾਰ ਵੱਲੋਂ ਦਸ ਦਸ਼ਮਲਵ ਚੁਰਾਸੀ ਕਰੋੜ ਰੁਪਏ ਪਹਿਲਾਂ ਹੀ ਜਾਰੀ ਕਰ ਦਿੱਤੇ ਗਏ ਹਨ। ਇਸ ਪ੍ਰੋਜੈਕਟ ਨੂੰ ਪੂਰਾ ਕਰਨ ਵਿੱਚ ਫੰਡਾਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਹੋਰ ਇਸ ਮਾਮਲੇ ਦੇ ਵਿੱਚ ਉਹਨਾਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਦੇਖੋ, ਮੈਂ ਅੱਜ ਇਹ ਸਮਝਦਾ ਵੀ ਮੇਰਾ ਜਿਹੜਾ ਇੱਕ ਸੁਪਨਾ ਸੀ ਨਾ ਜੀ ਬੜੀ ਦੇਰ ਤੋਂ, ਉਹ ਅੱਜ ਮਤਲਬ ਪੂਰਾ ਹੋਣ ਜਾ ਰਿਹਾ। ਲੋਕਾਂ ਨੂੰ ਬੜੀ ਸ਼ਿਕਾਇਤ ਸੀ ਵੀ ਚੰਡੀਗੜ੍ਹ ਦੇ ਵਿੱਚ ਟ੍ਰੈਫਿਕ ਕੰਟਰੋਲ ਬਹੁਤ ਹੁੰਦਾ ਹੈ ਔਰ ਚੰਡੀਗੜ੍ਹ ਦੇ ਵਿੱਚ ਕੈਮਰੇ ਲੱਗੇ ਹੋਏ ਨੇ, ਜਗ੍ਹਾ ਜਗ੍ਹਾ ਦੇ ਉੱਤੇ ਸਰਵੇਲੈਂਸ ਹੈ, ਲੇਕਿਨ ਮੋਹਾਲੀ ਦੇ ਵਿੱਚ ਕੁਛ ਨਹੀਂ ਹੈਗਾ। ਅਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਵੀ ਸਾਡੇ ਬਹੁਤ ਹੀ ਹੋਣਹਾਰ ਜਿਹੜੇ ਆਫੀਸਰਸ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਸਾਡੇ ਮੇਰੇ ਨਾਲ ਖੜ੍ਹੇ ਨੇ ਸਰਦ ਸਤਿਆ ਚੌਹਾਨ ਜੀ, ਇਹ ਡੀ ਜੀ ਪੀ ਵੀ ਨੇ ਔਰ ਨਾਲ ਇਹ ਐਮ ਡੀ ਨੇ ਪੁਲਿਸ ਹਾਊਸਿੰਗ ਕਾਰਪੋਰੇਸ਼ਨ ਦੇ, ਜਿਨ੍ਹਾਂ ਨੇ ਇਹ ਸਾਰਾ ਉੱਦਮ ਕੀਤਾ। ਅਤੇ ਨਾਲ ਇਹ ਸਾਡੇ ਡਿਪਟੀ ਕਮਿਸ਼ਨਰ ਖੜ੍ਹੇ ਨੇ ਆਸ਼ਿਕਾ ਜੈਨ ਜੀ। ਇਹਨਾਂ ਨੇ ਇਹਨਾਂ ਨੇ ਲਗਾਤਾਰ ਮੈਂ ਬੇਨਤੀਆਂ ਕਰਦਾ ਰਿਹਾ ਅਤੇ ਇਹਨਾਂ ਦੇ ਨਾਲ ਦੀ ਨਾਲ ਮਤਲਬ ਸਾਰਿਆਂ ਦਾ ਤਾਲਮੇਲ ਰੱਖਿਆ। ਅਤੇ ਸਾਡੇ ਐਸ ਐਸ ਪੀ ਸਾਹਿਬ ਖੜ੍ਹੇ ਨੇ ਗਰਗ ਜੀ, ਹੋਣਹਾਰ ਸਾਡੇ ਅਫਸਰ ਨੇ, ਅਤੇ ਸਾਰਿਆਂ ਦੇ ਨਾਲ ਐਸ ਡੀ ਐਮ ਸਾਹਿਬ ਸਾਡੇ ਖੜ੍ਹੇ ਨੇ ਦੀਪੰਕਰ ਜੀ, ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਇਹ ਜਿਹੜਾ ਪ੍ਰੋਜੈਕਟ ਆ ਸ਼ੁਰੂ ਹੋਣ ਜਾ ਰਿਹਾ ਔਰ ਇਹ ਸਤਾਰਾਂ ਕਰੋੜ ਅਤੇ ਸੱਠ ਲੱਖ ਰੁਪਏ ਦੀ ਲਾਗਤ ਨਾਲ ਬਣਨ ਜਾ ਰਿਹਾ ਇਹ ਪ੍ਰੋਜੈਕਟ ਆ ਜਿਹੜਾ, ਇਹ ਜਿਹੜੇ ਮੋਹਾਲੀ ਦੇ ਅਠਾਰਾਂ ਜੰਕਸ਼ਨ ਨੇ ਟ੍ਰੈਫਿਕ ਦੇ, ਉਹਨਾਂ ਨੂੰ ਕੰਟਰੋਲ ਕਰੂਗਾ। ਔਰ ਇਹਦੇ ਵਿੱਚ ਕੋਈ ਮੇਰਾ ਖਿਆਲ ਆ ਬਈ ਸਾਢੇ ਚਾਰ ਸੌ ਦੇ ਕਰੀਬ ਕੈਮਰੇ ਨੇ ਜਿਹੜੇ ਉਹ ਲਾਏ ਜਾਣਗੇ, ਹਾਈ ਹਾਈ ਰੈਜੂਲੇਸ਼ਨ ਕੈਮਰੇ ਨੇ ਜਿਹੜੇ ਬਕਾਇਦਾ ਤੌਰ 'ਤੇ ਟ੍ਰੈਫਿਕ ਨੂੰ ਕੰਟਰੋਲ ਕਰਨਗੇ। ਔਰ ਬਕਾਇਦਾ ਤੌਰ 'ਤੇ ਇਹਦੇ ਲਈ ਇੱਕ ਕੰਟਰੋਲ ਰੂਮ ਵੀ ਖੋਲ੍ਹਿਆ ਜਾਊਗਾ, ਜਿਹਦੇ ਵਿੱਚ ਹਰ ਟਾਈਮ ਆ ਜਿਹੜੀ ਨਿਗਾਹ ਹੋਊਗੀ ਕੈਮਰਿਆਂ ਦੇ ਉੱਤੇ, ਸਕਰੀਨ ਦੇ ਉੱਤੇ, ਜੋ ਵੀ ਵਾਪਰ ਰਿਹਾ ਸ਼ਹਿਰ ਦੇ ਵਿੱਚ, ਚੌਂਕਾਂ ਦੇ ਵਿੱਚ, ਉਹਨੂੰ ਬਕਾਇਦਾ ਤੌਰ 'ਤੇ ਮਿੰਟ ਮਿੰਟ ਦੀ ਜਾਣਕਾਰੀ ਲਈ ਜਾਊਗੀ ਔਰ ਨਾਲ ਹੀ ਆਟੋਮੈਟਿਕ ਚਲਾਨ ਹੋਣਗੇ। ਔਰ ਜਿਹੜੇ ਇਹ ਕੈਮਰੇ ਨੇ ਇਹ ਬਹੁਤ ਹੀ ਜ਼ਿਆਦਾ ਸਫਿਸਟੀਕੇਟਡ ਨੇ, ਹਾਈ ਰੈਜੂਲੇਸ਼ਨ ਨੇ ਔਰ ਇਹਨਾਂ ਵਿੱਚ ਬਕਾਇਦਾ ਤੌਰ 'ਤੇ ਨੰਬਰ ਪਲੇਟ ਜਿਹੜੀਆਂ ਲੱਗੀਆਂ ਹੋਈਆਂ ਨੇ ਉਹਨਾਂ ਦੇ ਨੰਬਰ ਪੜ੍ਹਨ ਦੀ ਪੂਰੀ ਸਮਰੱਥਾ ਹੈ। ਅਤੇ ਜਿਹੜੇ ਲਾਲ ਲਾਈਟ ਨੂੰ ਕ੍ਰਾਸ ਕਰਨਗੇ ਉਹਨਾਂ ਦੇ ਵੀ ਚਲਾਨ, ਈਮੇਲ ਚਲਾਨ ਕੀਤੇ ਜਾਣਗੇ। ਜਿਨ੍ਹਾਂ ਨੇ ਹੈਲਮਟ ਨਹੀਂ ਪਾਈ ਹੋਊਗੀ ਉਹਨਾਂ ਦੇ ਵੀ ਈਮੇਲ ਚਲਾਨ ਉਹਨਾਂ ਦੇ ਘਰ ਪਹੁੰਚਣਗੇ। ਅਤੇ ਬਹੁਤ ਹੀ ਅਤੀ ਆਧੁਨਿਕ ਜਿਹੜੀ ਟੈਕਨੀਕ ਆ ਉਹਦੇ ਨਾਲ ਇਹ ਜਿਹੜਾ ਕੰਮ ਕੀਤਾ ਉਹ ਹੋਣ ਜਾ ਰਿਹਾ। ਅਤੇ ਮੈਂ ਇਹ ਸਮਝਦਾ ਵੀ ਇਹ ਮੋਹਾਲੀ ਦੇ ਲਈ ਇੱਕ ਤੋਹਫ਼ਾ ਹੈ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੱਲੋਂ, ਜਿਨ੍ਹਾਂ ਨੂੰ ਬੇਨਤੀ ਕੀਤੀ ਮੈਂ ਅਤੇ ਉਹਨਾਂ ਨੇ ਮੇਰੀ ਬੇਨਤੀ ਪ੍ਰਵਾਨ ਕਰਦੇ ਹੋਏ ਇਹ ਜਿਹੜੇ ਪੈਸੇ ਮਨਜ਼ੂਰ ਕੀਤੇ ਅਤੇ ਨਾਲ ਹੀ ਹੁਕਮ ਕੀਤਾ ਵੀ ਇਹ ਕੰਮ ਆ ਜਿਹੜਾ ਇਹ ਹੋਣਾ ਚਾਹੀਦਾ ਇਮੀਡੀਏਟਲੀ, ਤਾਂ ਕਿ ਅਸੀਂ ਬਾਕੀ ਸ਼ਹਿਰਾਂ ਦੇ ਵਿੱਚ ਵੀ ਇਹ ਪੰਜਾਬ ਦੇ ਵਿੱਚ ਕਰ ਸਕੀਏ। ਅਤੇ ਮੈਂ ਇਹ ਯਕੀਨ ਦਵਾਉਂਦਾ ਮੋਹਾਲੀ ਵਾਸੀਆਂ ਨੂੰ ਵੀ ਹੋਰ ਵੀ ਜਿਹੜੇ ਬਹੁਤ ਸਾਰੇ ਕੰਮ ਮੋਹਾਲੀ ਚੱਲ ਰਹੇ ਨੇ, ਚੌਂਕ ਬਣ ਰਹੇ ਨੇ ਔਰ ਨਾਲੇ ਤੁਸੀਂ ਦੇਖਿਆ ਹੋਊਗਾ ਵੀ ਸੜਕਾਂ ਜਿਹੜੀਆਂ ਚੌੜੀਆਂ ਹੋ ਰਹੀਆਂ ਨੇ, ਉਹ ਤੋਂ ਬਾਅਦ ਇੱਕ ਜਿਹੜਾ ਟ੍ਰੈਫਿਕ ਕੰਟਰੋਲ ਵਾਸਤੇ ਕੈਮਰੇ ਲੱਗ ਗਏ ਨੇ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਹੁਣ ਇਹ ਸਾਰੇ ਕੰਮ ਹੋਣ ਤੋਂ ਬਾਅਦ ਫਿਰ ਸ਼ਹਿਰ ਦੀ ਬਿਊਟੀਫਿਕੇਸ਼ਨ ਦੇ ਉੱਤੇ ਖਾਸ ਧਿਆਨ ਦਿੱਤਾ ਜਾਊਗਾ। ਜਿਹੜੀਆਂ ਗਰੀਨਰੀ ਆ ਜਾਂ ਜਿੱਥੇ ਦਰਖਤ ਲਾਉਣੇ ਨੇ, ਲੋਕਾਂ ਦੀ ਸਿਹਤ ਵਾਤਾਵਰਨ ਵਾਸਤੇ ਜਿਹੜਾ ਉਹ ਖਾਸ ਕੰਮ ਕੀਤਾ ਜਾਊਗਾ। ਤੋ ਮੈਂ ਇੱਕ ਵਾਰੀ ਫੇਰ ਇਹ ਸਾਰਾ ਧੰਨਵਾਦ ਕਰਦਾ ਮੈਂ ਪੂਰੀ ਐਡਮਿਨਿਸਟ੍ਰੇਸ਼ਨ ਦਾ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਕੰਮ ਸਾਡਾ ਸਿਰੇ ਚੜ੍ਹਿਆ। ਔਰ ਮੈਨੂੰ ਇਹ ਆਸ ਆ ਵੀ ਜਿਹੜਾ ਮਾੜਾ ਮੋਟਾ ਕਿਤੇ ਕੋਈ ਹੋਰ ਜੰਕਸ਼ਨ ਰਹਿ ਵੀ ਗਏ ਨੇ ਅਤੇ ਉਹਨਾਂ ਨੂੰ ਵੀ ਬਹੁਤ ਜਲਦੀ ਇਹ ਪ੍ਰਪੋਜ਼ਲ ਬਣਾ ਕੇ ਭੇਜ ਦੇਣਗੇ ਅਤੇ ਮੈਂ ਮੁੱਖ ਮੰਤਰੀ ਅਤੇ ਫਾਈਨਾਂਸ ਮੰਤਰੀ ਦੇ ਨਾਲ ਗੱਲ ਕਰਕੇ ਅਤੇ ਹੋਰ ਵੀ ਜਿਹੜੇ ਪੈਸੇ ਹੋਣਗੇ ਉਹ ਵੀ ਮੈਂ ਲਿਆਉਣ ਦੀ ਕੋਸ਼ਿਸ਼ ਕਰੂੰਗਾ। ਇਹਦੇ ਨਾਲ ਨਾਲ ਮੈਂ ਇਹ ਵੀ ਦੱਸਣਾ ਚਾਹੁੰਦਾ ਬਈ ਏਅਰਪੋਰਟ ਰੋਡ ਦੇ ਉੱਤੇ ਜਿਹੜਾ ਉਹ ਟ੍ਰੈਫਿਕ ਸਪੀਡ ਕੰਟਰੋਲ ਕਰਨ ਵਾਸਤੇ ਵੀ ਦੋ ਜਗ੍ਹਾ ਦੇ ਉੱਤੇ ਜਿਹੜੇ ਕੈਮਰੇ ਲਾਏ ਗਏ ਨੇ ਔਰ ਸਪੀਡ ਵੀ ਕੰਟਰੋਲ ਹੋਊਗੀ, ਜਿਹਦੇ ਨਾਲ ਹੁੱਲੜਬਾਜ਼ੀ ਵੀ ਰੁਕੂਗੀ, ਐਕਸੀਡੈਂਟ ਘਟਣਗੇ। ਔਰ ਮੈਂ ਇਹ ਸਮਝਦਾ ਵੀ ਇਹਦੇ ਨਾਲ ਬਹੁਤ ਵੱਡੀ ਰਾਹਤ ਆ ਜਿਹੜੀ ਉਹ ਮਿਲੂਗੀ। ਕੋਈ ਕੈਜੂਅਲਟੀ ਜਿਹੜੀਆਂ ਹੁੰਦੀਆਂ ਨੇ, ਤੁਸੀਂ ਦੇਖਿਆ ਹੋਊਗਾ ਵੀ ਚੌਂਕ ਦੇ ਵਿੱਚ ਬਹੁਤ ਜ਼ਿਆਦਾ ਖਤਰਨਾਕ ਐਕਸੀਡੈਂਟ ਹੁੰਦਾ ਅਤੇ ਮੌਤਾਂ ਹੀ ਹੁੰਦੀਆਂ ਨੇ। ਮੈਨੂੰ ਇਹ ਲੱਗਦਾ ਵੀ ਉਹ ਵੀ ਜਿਹੜੀ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਬਚਤ ਹੋਊਗੀ। ਔਰ ਹੋਰ ਵੀ ਜਿੰਨੇ ਕੈਮਰੇ ਲੱਗੇ ਹੋਏ ਨੇ, ਕੋਈ ਕੋਈ ਵੀ ਗੈਰ ਕਾਨੂੰਨੀ ਐਕਟੀਵਿਟੀ ਹੁੰਦੀ ਆ, ਕੋਈ ਕ੍ਰਿਮੀਨਲ ਆ, ਕੋਈ ਮੁੰਡੇ ਫੁੰਡੇ, ਕੋਈ ਮਤਲਬ ਲੇਡੀਜ਼ ਨੂੰ ਸੁਰੱਖਿਆ ਵੀ ਸੁਰੱਖਿਆ ਮਿਲੂਗੀ, ਕਿਉਂਕਿ ਉਹਨਾਂ ਦੇ ਵੀ ਜਿਹੜਾ ਵੀ ਕੋਈ ਕਿਸੇ ਕਿਸਮ ਦੀ ਗਲਤ ਕੰਮ ਕਰੂਗਾ ਤਾਂ ਕੈਮਰੇ ਦੀ ਅੱਖ ਦੇ ਥੱਲੇ ਕੰਮ ਕਰੂਗਾ ਉਹ। ਅਤੇ ਮੈਂ ਸਮਝਦਾ ਵੀ ਜਿਹੜਾ ਮੋਹਾਲੀ ਦੇ ਵਿੱਚ ਕ੍ਰਾਈਮ ਆ ਉਹ ਵੀ ਨਾ ਬਰਾਬਰ ਹੋ ਜੂਗਾ।
ਸਰ, ਅੱਜ ਹੀ ਉਦਘਾਟਨ ਹੋਇਆ ਹੈ ਤੇ ਇਹ ਪ੍ਰੋਜੈਕਟ ਕਦ ਤੱਕ ਮੁਕੰਮਲ ਹੋਣ ਦੀ ਹੈ? ਅੱਛਾ, ਕਬ ਤੱਕ ਮਤਲਬ ਇਹ ਸਾਰੇ ਪ੍ਰੋਜੈਕਟ ਮੁਕੰਮਲ ਹੋ ਜਾਣਗੇ, ਅਠਾਰਾਂ ਦੇ ਅਠਾਰਾਂ ਜੰਕਸ਼ਨਾਂ ਦੀ ਗੱਲ ਕरें ਤਾਂ?
ਕਦ ਤੱਕ ਲੱਗਦੇ, ਮਤਲਬ ਲੱਗ ਜਾਣਗੇ ਸ਼ਹਿਰ 'ਚ?
ਇਹ ਇਹ ਮੇਰਾ ਖਿਆਲ ਆ ਵੀ ਤੀਹ ਸਤੰਬਰ ਤੋਂ ਪਹਿਲਾਂ ਪਹਿਲਾਂ, ਤੀਹ ਸਤੰਬਰ ਦਾ ਲਾਸਟ ਡੇਟ ਆ, ਉਹ ਤੋਂ ਪਹਿਲਾਂ ਪਹਿਲਾਂ ਜਿਹੜਾ ਇਹ ਜਿਹੜਾ ਪ੍ਰੋਜੈਕਟ ਹੈ ਇਹ ਚੱਲ ਪੈਣਾ। ਇਹ ਦੇਖੋ, ਅਸੀਂ ਬਾਕੀਆਂ ਸਰਕਾਰਾਂ ਵਾਂਗ ਨਹੀਂ ਕਰਦੇ ਹਾਂ ਬਈ ਮਤਲਬ ਉਦਘਾਟਨ ਕਰਤਾ, ਬਾਅਦ ਵਿੱਚ ਫਿਰ ਟੈਂਡਰ ਲੱਗੇ, ਬਾਅਦ ਵਿੱਚ ਫਿਰ ਵਰਕ ਆਰਡਰ ਹੋਏ, ਐਸਾ ਕੁਛ ਨਹੀਂ ਹੈਗਾ। ਸਾਰਾ ਕੰਮ ਮੁਕੰਮਲ ਹੋ ਕੇ ਚਾਰ ਪੰਜ ਦਿਨ ਤੋਂ ਪਿਛਲੇ ਤੋਂ ਚੱਲ ਰਿਹਾ ਕੰਮ ਖੋਦ ਖੁਦਾਈ ਦਾ, ਉਹ ਤੋਂ ਬਾਅਦ ਅੱਜ ਦਾ ਦਿਨ ਰੱਖਿਆ ਵੀ ਅੱਜ ਜਦੋਂ ਸਾਰਾ ਕੁਝ ਮੁਕੰਮਲ ਹੋ ਗਿਆ, ਅੱਜ ਕੰਮ ਸ਼ੁਰੂ ਜ਼ੋਰਾਂ 'ਤੇ ਹੋ ਜਾਊਗਾ। ਸਾਡਾ ਜਿਹੜਾ ਸ਼ਹਿਰ ਹੈ ਇਹ ਵੀ ਜਿਹੜਾ ਹਾਈਟੈਕ ਬਣ ਜਾਊਗਾ। ਅਤੇ ਨਾਲ
ਚੰਡੀਗੜ੍ਹ ਦੇ ਤਰਜ਼ 'ਤੇ ਬਣ ਜਾਏਗਾ।
ਐਮਐਲਏ ਸਾਹਿਬ, ਜਿਹੜੇ ਚਾਰ ਸੌ ਕੈਮਰੇ ਦੀ ਗੱਲ ਕੀਤੀ ਆ, ਉਹ ਸ਼ਹਿਰ ਦੇ ਵਿੱਚ ਆ ਜਾਂ ਇਹਦੇ ਵਿੱਚ ਇੱਕ ਜ਼ੀਰਕਪੁਰ ਦਾ ਏਰੀਆ ਵੀ ਕਵਰ ਆ ਜਾਂ ਓਨਲੀ ਸਿਰਫ ਕੋਲ ਸ਼ਹਿਰ ਸ਼ਹਿਰ ਦੀ ਹੈ?
ਨਹੀਂ, ਇਹ ਸਿਰਫ ਔਰ ਸਿਰਫ ਮੋਹਾਲੀ ਸ਼ਹਿਰ ਦੇ ਵਿੱਚ ਨੇ ਜਿਹੜੇ ਅਠਾਰਾਂ ਜੰਕਸ਼ਨ ਕਵਰ ਕਰਨਗੇ ਅਤੇ ਹੌਲੀ ਹੌਲੀ ਇਹਦਾ ਘੇਰਾ ਵਧਾਇਆ ਵੀ ਜਾਊਗਾ, ਲੇਕਿਨ ਹਾਲ ਦੀ ਘੜੀ ਜਿਹੜੇ ਅਠਾਰਾਂ ਜੰਕਸ਼ਨ ਜੰਕਸ਼ਨ ਨੇ ਜਿਹੜੇ ਜਿਨ੍ਹਾਂ ਨੂੰ ਕਵਰ ਕੀਤਾ ਗਿਆ।
ਦੇਖੋ ਜੀ, ਇਸ ਤਰ੍ਹਾਂ ਹੈ ਕਿ ਡਿਸਟ੍ਰਿਕਟ ਰੋਡ ਸੇਫਟੀ ਕਮੇਟੀ, ਬਤੌਰ head of district road safety committee, ਇਹ ਜ਼ਿਲ੍ਹਾ ਪ੍ਰਸ਼ਾਸਨ ਵਚਨਬੱਧ ਹੈ ਕਿ ਰੋਡ ਸੇਫਟੀ ਸ਼ਹਿਰ ਦੇ ਵਿੱਚ ਇਨਸ਼ੋਰ ਕੀਤੀ ਜਾਵੇ ਔਰ ਕਿਸੇ ਤਰ੍ਹਾਂ ਦੀ ਵੀ ਕੈਜੂਅਲਟੀ ਜਾਂ ਇੰਜਰੀ ਸੜਕ ਦੇ ਉੱਤੇ ਕਿਸੇ ਵੀ ਹਾਲ ਦੇ ਵਿੱਚ ਪ੍ਰੀਵੈਂਟ ਕੀਤੀ ਜਾਵੇ। ਔਰ ਇਸ ਦੇ ਵਿੱਚ ਇਹ ਬਹੁਤ ਵੱਡਾ ਕਦਮ ਜਿਹੜਾ ਹੈ ਐਮਐਲਏ ਸਾਹਿਬ ਦੇ ਇਨੀਸ਼ੀਏਟਿਵ ਦੇ ਤਹਿਤ ਔਰ ਪੀਪੀਐਚਸੀ ਦੇ ਵਿੱਚ ਮਾਨਯੋਗ ਸਾਡੇ ਏਡੀਜੀਪੀ ਸਾਹਿਬ ਦੇ ਇਨੀਸ਼ੀਏਟਿਵ ਦੇ ਰਾਹੀਂ ਅੱਜ ਅਸੀਂ ਮੁਕੰਮਲ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਅਠਾਰਾਂ ਜੰਕਸ਼ਨਸ ਤੇ ਅਸੀਂ ਆਰਐਲਵੀਡੀ, ਏਐਨਪੀਆਰ ਔਰ ਪੀਟੀਜ਼ੈਡ ਕੈਮਰਾਜ਼ ਇੰਸਟਾਲ ਕਰਕੇ ਜਿਹੜੀ ਟ੍ਰੈਫਿਕ ਪੁਲਿਸ ਹੈ, ਉਹਨੂੰ ਬਹੁਤ ਵੱਡੀ ਰਾਹਤ ਦੇਣ ਜਾ ਰਹੇ ਹਾਂ, ਕਿਉਂਕਿ ਇਹ ਕੈਮਰਾ ਬਤੌਰ ਇੱਕ ਇਨਵਿਜ਼ੀਬਲ ਕਾਪ ਜਿਹੜਾ ਹੈ ਸੜਕ ਦੇ ਉੱਤੇ ਕੰਮ ਕਰਦਾ ਹੈ। ਔਰ ਇਹਦੇ ਰਾਹੀਂ ਸਾਡਾ ਮਕਸਦ ਇਹ ਨਹੀਂ ਕਿ ਲੋਕਾਂ ਦਾ ਚਲਾਨ ਕੀਤਾ ਜਾਵੇ, ਸਗੋਂ ਮਕਸਦ ਇਹ ਹੈ ਕਿ ਲੋਕਾਂ ਦੇ ਵਿੱਚ ਇੱਕ ਡਿਟਰੈਂਸ ਆਵੇ, ਸਮਝ ਆਵੇ ਕਿ ਅਸੀਂ ਆਪ ਹੀ ਜਿਹੜੇ ਟ੍ਰੈਫਿਕ ਰੂਲਸ ਹੈ ਉਹਦੀ ਪਾਲਣਾ ਕਰਨੀ ਹੈ ਔਰ ਜੇ ਕਿਸੇ ਕਾਰਨਵਸ਼ ਉਹ ਪਾਲਣਾ ਨਹੀਂ ਕਰਦੇ, ਫਿਰ ਜਿਹੜਾ ਚਲਾਨ ਹੈ ਉਹ ਵੀ ਸੁਨਿਸ਼ਚਿਤ ਕੀਤਾ ਜਾਵੇਗਾ। ਇਹਦੇ ਨਾਲ ਸਾਡਾ ਮੇਨ ਮਕਸਦ ਇਹੀ ਹੈ ਕਿ ਸੜਕ ਦੇ ਉੱਤੇ ਕਿਸੇ ਵੀ ਕੋਈ ਜਾਨ ਨਾ ਜਾਵੇ ਔਰ ਕੋਈ ਵੀ ਕਿਸੇ ਤਰ੍ਹਾਂ ਦੀ ਇੰਜਰੀ ਪੈਡੈਸਟਰੀਅਨ ਨੂੰ ਜਾਂ ਜਿਹੜੇ ਸਾਈਕਲ ਰਾਈਡਰਸ ਹੈ, ਟੂ ਵੀਲਰ ਰਾਈਡਰਸ ਹੈ, ਉਹਨਾਂ ਨੂੰ ਨਾ ਹੋਵੇ।
ਇਹ 'ਚ ਜਿਹੜੇ ਅੱਜ ਇਸ ਪ੍ਰੋਜੈਕਟ ਦਾ ਉਦਘਾਟਨ ਜਿਹੜਾ ਹੋਇਆ ਹੈ, ਇਹਦੇ ਵਿੱਚ ਅਠਾਰਾਂ ਲੋਕੇਸ਼ਨਾਂ ਜਿਹੜੀਆਂ ਹੈਗੀਆਂ ਉਹ ਕੈਮਰਾਜ਼ ਨਾਲ ਕਵਰ ਕੀਤੀਆਂ ਜਾਂਦੀਆਂ। ਕਰੀਬ ਚਾਰ ਸੌ ਤੋਂ ਉੱਪਰ ਜਿਹੜੇ ਕੈਮਰਾਜ਼ ਹੈਗੇ ਲਗਾਏ ਜਾ ਰਹੇ ਨੇ। ਇਹਦੇ ਵਿੱਚ ਚਾਰ ਟਾਈਪ ਦੇ ਕੈਮਰਾਜ਼ ਜਿਹੜੇ ਲਗਾਏ ਜਾ ਰਹੇ ਨੇ। ਇੱਕ ਸਭ ਤੋਂ ਪਹਿਲਾਂ ਤਾਂ ਬੁਲੇਟ ਕੈਮਰਾਜ਼, ਜਿਹੜੇ ਕਿ ਆਪਾਂ ਨਾਰਮਲ ਕੈਮਰਾਜ਼ ਹੁੰਦੇ ਨੇ। ਉਹ ਤੋਂ ਬਾਅਦ ਪੀਟੀਜ਼ੈਡ ਕੈਮਰਾ, ਜਿਹੜਾ ਪੈਨ ਟਿਲਟ ਜ਼ੂਮ ਕੈਮਰਾ ਹੁੰਦਾ ਹੈ, ਉਹ ਸਾਡੇ ਕੰਟਰੋਲ ਰੂਮ ਦੇ ਵਿੱਚ ਜਿਹੜੇ ਸਾਡੇ ਆਪਰੇਟਰਸ ਨੇ, ਉਹ ਬੈਠੇ ਬੈਠੇ ਕੈਮਰੇ 'ਚ ਜ਼ੂਮ ਕਰਕੇ ਬਹੁਤ ਜ਼ਿਆਦਾ ਕਰੀਬ ਦੋ ਸੌ ਮੀਟਰ ਤੱਕ ਉਹ ਜ਼ੂਮ ਕਰਕੇ ਕਿਸੇ ਵੀ ਗਤੀਵਿਧੀ ਨੂੰ ਵਾਚ ਕਰਨਾ ਹੈ, ਕੋਈ ਵੀਆਈਪੀ ਮੂਵਮੈਂਟ ਨੂੰ ਵਾਚ ਕਰਨਾ ਹੈ ਜਾਂ ਕੋਈ ਇਲੀਗਲ ਐਕਟੀਵਿਟੀ ਨੂੰ ਵਾਚ ਕਰਨਾ ਹੈ, ਤਾਂ ਇਮੀਡੀਏਟਲੀ ਉਹ ਹੋ ਸਕਦੀ ਹੈ। ਤਾਂ ਉਸ ਦੇ ਨਾਲ ਇੱਕ red light violation detection cameras ਹੈਗੇ ਹੈ, ਜਿਹੜਾ ਕਿ ਰੈੱਡ ਲਾਈਟ ਦੇ ਨਾਲ ਜੁੜੇ ਹੋਏ ਹੁੰਦੇ ਨੇ, ਪਲੱਸ ਜਿਹੜੀ ਫਰੰਟ ਲਾਈਨ ਹੁੰਦੀ ਹੈ, ਜਿਹੜਾ ਜ਼ੈਬਰਾ ਕ੍ਰਾਸਿੰਗ ਵਾਲੀ ਲਾਈਨ ਹੁੰਦੀ ਹੈ, ਉਹਨੂੰ ਮੋਨੀਟਰ ਕਰਦੇ ਨੇ। ਤੇ ਜਿਵੇਂ ਵੀ ਰੈੱਡ ਲਾਈਟ ਦੌਰਾਨ ਕੋਈ ਉਸ ਲਾਈਨ ਨੂੰ ਕ੍ਰਾਸ ਕਰੇਗਾ ਤਾਂ ਇਮੀਡੀਏਟਲੀ ਉਹ ਅਲਰਟ ਆ ਜਾਏਗਾ। ਜਿਹੜਾ ਚੌਥਾ camera A N P R automatic number plate reader camera ਹੈਗਾ, ਇਹ 'ਚ ਆਟੋਮੈਟਿਕਲੀ ਨੰਬਰ ਪਲੇਟ ਰੀਡ ਵੀ ਹੋਏਗੀ ਤੇ ਉਹਨੂੰ ਡਿਜੀਟਲ ਫਾਰਮੈਟ ਦੇ ਵਿੱਚ ਕਨਵਰਟ ਕਰਕੇ ਉਹ ਜਿਹੜੀ ਹੈਗੀ ਆ ਸਾਡੇ ਡੇਟਾਬੇਸ ਦੇ ਵਿੱਚ ਸਟੋਰ ਹੋ ਜਾਏਗਾ। ਇਹਦੇ ਸਾਡੇ ਦੋ ਐਡਵਾਂਟੇਜ ਹੈ। ਇੱਕ ਤਾਂ ਰੈੱਡ ਲਾਈਟ ਵਾਇਲੇਸ਼ਨ ਜਿਹੜੇ ਕੈਮਰਾਜ਼ ਹੈਗੇ ਹੈ, ਉਹ ਜਿਵੇਂ ਕੋਈ ਰੈੱਡ ਲਾਈਟ ਵਾਇਲੇਟ ਕਰਦਾ ਹੈ, ਜਾਂ ਫਿਰ ਅਸੀਂ ਇਹਦੇ ਵਿੱਚ ਫਿਊਚਰ ਦੇ ਵਿੱਚ ਹੋਰ ਵੀ ਤਰ੍ਹਾਂ ਦੇ artificial intelligence based system server ਦੇ ਉੱਤੇ ਲਗਾ ਸਕਦੇ ਹਾਂ। ਜੇ ਕੋਈ ਵੀ ਬੰਦਾ ਕਿਸੇ ਵੀ ਟਾਈਪ ਦੀ ਟ੍ਰੈਫਿਕ ਵਾਇਲੇਸ਼ਨ ਕਰਦਾ ਤਾਂ ਆਟੋਮੈਟਿਕਲੀ ਉਹਦਾ ਨੰਬਰ ਪਲੇਟ ਕੈਪਚਰ ਹੋਏਗਾ ਤੇ ਜਿਵੇਂ ਈ ਚਲਾਨ ਜਿਹਨੂੰ ਆਪਾਂ ਕਹਿੰਦੇ ਆ, ਉਹ ਆਟੋਮੈਟਿਕਲੀ ਇਸ਼ੂ ਹੋ ਜਾਏਗਾ ਤੇ ਉਹਦੇ ਘਰ ਤੱਕ ਪਹੁੰਚ ਜਾਏਗਾ ਜਿਹੜਾ ਚਲਾਨ ਹੈਗਾ, ਜਿਹੜਾ ਕਿ ਹੁਣ ਆਪਾਂ ਹੋਰ ਵੀ ਵੱਡੇ ਸ਼ਹਿਰਾਂ ਦੇ ਵਿੱਚ ਦੇਖਦੇ ਆ ਰਹੇ ਹਾਂ। ਆਟੋਮੈਟਿਕ ਨੰਬਰ ਪਲੇਟ ਰੀਡਰ ਦਾ ਇੱਕ ਹੋਰ ਐਡਵਾਂਟੇਜ ਹੈ, ਜੇ ਕੋਈ ਕ੍ਰਿਮੀਨਲ ਕੋਈ ਗੱਡੀ ਸਨੈਚ ਕਰਕੇ ਭੱਜਿਆ ਜਾਂ ਕੋਈ ਵੀ ਕਾਰਵਾਈ ਜਾਂ ਕੋਈ ਸਨੈਚਿੰਗ ਕਰਕੇ ਭੱਜਿਆ, ਇਲੀਗਲ ਐਕਟੀਵਿਟੀ ਕਰਕੇ ਭੱਜਿਆ, ਤਾਂ ਉਹਦੇ ਨੰਬਰ ਪਲੇਟ ਅਸੀਂ ਆਟੋਮੈਟਿਕਲੀ ਉਹਨੂੰ ਪੂਰਾ ਰੂਟ ਜਿਹੜਾ ਹੈਗਾ ਕੰਟਰੋਲ ਰੂਮ ਰਾਹੀਂ ਟਰੇਸ ਕਰ ਸਕਦੇ ਹਾਂ। ਤਾਂ ਇਹ ਕਿ ਬਹੁਤ ਹੀ ਅੱਛਾ ਉਪਰਾਲਾ ਜਿਹੜਾ ਹੈਗਾ ਮਾਨਯੋਗ ਸੀਐਮ ਸਾਹਿਬ ਦੇ ਹੁਕਮਾਂ ਦੇ ਤਹਿਤ ਇਹ ਜਿਹੜਾ ਪ੍ਰੋਜੈਕਟ ਹੈਗਾ ਇੰਪਲੀਮੈਂਟ ਕਰਾਇਆ ਜਾ ਰਿਹਾ। ਤੇ ਇਹ 'ਚ ਜਿਵੇਂ ਕਿ ਤੁਹਾਨੂੰ ਐਮਐਲਏ ਸਾਹਿਬ ਨੇ ਦੱਸਿਆ, ਬੜਾ ਹੀ ਅੱਛਾ ਇਹ 'ਚ ਟੈਂਡਰ ਪ੍ਰੋਸੈਸ ਜਿਹੜੀ ਹੈ ਪਹਿਲਾਂ ਹੀ ਮੁਕੰਮਲ ਕੀਤੀ ਜਾ ਰਹੀ ਹੈ, ਵਰ- ਕੀਤੀ ਜਾ ਚੁੱਕੀ ਹੈ, ਵਰਕ ਆਰਡਰ ਆਲਰੇਡੀ ਇਸ਼ੂ ਹੋ ਗਿਆ ਤੇ ਕੰਮ ਜਿਹੜਾ ਹੈਗਾ ਅੱਜ ਜੋਰਾਂ ਸ਼ੋਰਾਂ ਤੇ ਸ਼ੁਰੂ ਹੋਣ ਜਾ ਰਿਹਾ ਹੈ। ਤਾਂ ਇਹਦਾ ਮਤਲਬ ਇਹ ਹੈ ਕਿ ਅਗਲੇ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਕੰਮ ਮੁਕੰਮਲ ਹੋ ਕੇ ਇਹ ਪ੍ਰੋਜੈਕਟ ਜਿਹੜਾ ਇੰਪਲੀਮੈਂਟ ਹੋ ਜਾਏਗਾ। ਜਿਹੜਾ ਤੁਸੀਂ ਪੁੱਛਿਆ ਸੀ ਇਹਦਾ ਕੰਟਰੋਲ ਰੂਮ ਕਿੱਥੇ ਬਣੇਗਾ, ਸਾਡਾ ਜਿਹੜਾ ਸੋਹਾਣਾ ਪੁਲਿਸ ਸਟੇਸ਼ਨ ਹੈ, ਸੋਹਾਣਾ ਪੁਲਿਸ ਸਟੇਸ਼ਨ ਦੇ ਉੱਤੇ ਅਸੀਂ ਫਸਟ ਫਲੋਰ ਤੇ ਆਲਰੇਡੀ ਪ੍ਰੋਪਰ ਇੱਕ ਡੈਜ਼ਿਗਨੇਟਿਡ ਏਰੀਆ ਈਅਰਮਾਰਕ ਕੀਤਾ ਹੋਇਆ, ਜਿਹਦੀ ਕਿ ਆਲਰੇਡੀ ਉਧਰ ਵੀ ਸਾਡਾ ਕੰਮ ਆਲਰੇਡੀ ਅੱਜ ਸ਼ੁਰੂ ਹੋਣ ਜਾ ਰਿਹਾ ਤੇ ਉੱਥੇ ਪ੍ਰੋਪਰ ਸਾਡੀ ਸੀਟਿੰਗ ਹੋਣਗੀਆਂ, ਪ੍ਰੋਪਰ ਉੱਥੇ ਰੂਮਸ ਬਣੇ ਹੋਣਗੇ ਤੇ ਪ੍ਰੋਪਰ ਉੱਥੇ ਸਰਵਰ ਸਟੇਸ਼ਨ ਸਾਡਾ ਹੋਏਗਾ, ਜਿੱਥੇ ਪ੍ਰੋਪਰ ਇਹ ਸਾਰੀ ਚੀਜ਼ ਮੈਨੇਜ ਹੋਏਗੀ ਤੇ ਆਟੋਮੈਟਿਕ ਚਲਾਨ ਜਿਹੜੇ ਹੈਗੇ ਉੱਥੋਂ ਜਿਹੜੇ ਸਾਰੇ ਇਸ਼ੂ ਹੋਣਗੇ। ਕ੍ਰਾਈਮ ਕੰਟਰੋਲ ਦੀ ਤੁਸੀਂ ਗੱਲ ਕੀਤੀ ਸੀਗੀ, ਇਹ ਜਿਹੜਾ ਹੀ ਬਹੁਤ ਹੀ ਅੱਛਾ ਉਪਰਾਲਾ ਹੈ। ਇਹਦੇ ਵਿੱਚ ਦੇਖਿਓ, ਜਿਵੇਂ ਕਿ ਡੀਸੀ ਮੈਡਮ ਨੇ ਵੀ ਤੁਹਾਨੂੰ ਦੱਸਿਆ ਕਿ ਇਨਵਿਜ਼ੀਬਲ ਕਾਪ ਦੀ ਤਰ੍ਹਾਂ ਕੈਮਰਾਜ਼ ਐਕਟ ਕਰਦੇ ਆ ਤੇ ਇਹ ਕੈਮਰਾਜ਼ ਜਿਹੜੇ ਹੈਗੇ ਆ, ਅਸੀਂ ਪਹਿਲਾਂ ਵੀ ਤੁਸੀਂ ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਸਾਰੇ ਲੋਕਾਂ ਨੂੰ ਪ੍ਰੇਰਿਤ ਕਰਕੇ ਆਪਣੇ ਆਪਣੇ ਘਰਾਂ ਦੇ ਬਾਹਰ, ਆਪਣੇ ਆਪਣੇ ਸ਼ਾਪਸ ਦੇ ਬਾਹਰ, ਕਮਰਸ਼ੀਅਲ ਐਸਟੈਬਲਿਸ਼ਮੈਂਟਸ ਦੇ ਬਾਹਰ ਅਸੀਂ ਕੈਮਰਾ ਲਗਵਾਉਣ ਵਾਸਤੇ ਲੋਕਾਂ ਨੂੰ ਪ੍ਰੇਰਿਤ ਕਰਦੇ ਹਾਂ। ਇਹ ਸਰਕਾਰ ਵੱਲੋਂ ਬਹੁਤ ਅੱਛਾ ਉਪਰਾਲਾ ਤੇ ਬਹੁਤ ਹੀ ਹਾਈ ਐਂਡ ਕੈਮਰਾਜ਼ ਜਿਹੜੇ ਹੈ ਲਗਾਏ ਜਾ ਰਹੇ ਨੇ, ਜਿਨ੍ਹਾਂ ਨਾਲ ਕੰਟਰੋਲ ਰੂਮ ਤੱਕ ਸਾਨੂੰ ਸਾਰੀ ਫੀਡ ਆਏਗੀ।